ਅੱਜ ਆਪਾਂ ਦੇਖਦੇ ਹਾਂ ਜੀ ਵੀ ਕਣਕ ਅੱਠ ਸੌ ਛੱਬੀ ਦੀ ਬੱਲੀ 'ਚ ਕਿੰਨੇ ਦਾਣੇ ਨੇ ਤੇ ਕੀ ਝਾੜ ਦੇਊਗੀ। ਤੇ ਇੱਕ ਹੈ ਜੀ ਆਪਣੇ ਕੋਲੇ ਦੋ ਸੌ ਬਾਈ। ਇਹਨਾਂ ਦੋਨਾਂ ਵੈਰਾਈਟੀਆਂ ਦਾ ਆਪਾਂ ਦੇਖਦੇ ਹਾਂ ਨਿਰੀਖਣ ਕਰਕੇ ਵੀ ਕਿੰਨੇ ਕਿੰਨੇ ਦਾਣੇ ਇਹਨਾਂ ਦੀਆਂ ਬੱਲੀਆਂ 'ਚ ਨੇ ਤੇ ਪੁਰਾਣੇ ਸਮਿਆਂ 'ਚ ਜਿਵੇਂ ਆਪਾਂ ਝਾੜ ਦੇਖਦੇ ਹੁੰਦੇ ਸੀ ਤੇ ਵੀ ਕਿੰਨਾ ਝਾੜ ਦੇਊਗਾ। ਆਹ ਦੋ ਬੱਲੀਆਂ ਲਈਆਂ ਜੀ ਆਪਾਂ। ਆਹ ਜਿਹੜੀ ਬੱਲੀ ਹੈਗੀ ਇਹ ਦੋ ਸੌ ਬਾਈ ਦੀ ਹੈ। ਕੀ ਕਰਨਾ ਵੀ ਜਦੋਂ ਆਪਾਂ ਇਹਦਾ ਝਾੜ ਦੇਖਣਾ ਹੈ, ਜਿਹੜੀਆਂ ਇਹਦੀਆਂ ਮੱਖੀ ਹੁੰਦੀ ਹੈ, ਇਹਦੀ ਇੱਕ ਮੱਖੀ ਦੇ ਵਿੱਚ ਚਾਰ ਦਾਣੇ ਹੁੰਦੇ ਨੇ। ਜੇ ਆਪਾਂ ਐਸਟੀਮੇਟ ਲਾਉਣਾ ਵੀ ਜਾਂ ਜਿਵੇਂ ਬਜ਼ੁਰਗ ਲਾਉਂਦੇ ਹੁੰਦੇ ਸੀ ਐਸਟੀਮੇਟ ਵੀ ਕਿੰਨਾ ਕੁ ਝਾੜ ਦੇਊਗਾ ਸਮੇਂ ਦੇ ਮੁਤਾਬਕ, ਇਹ ਤੁਸੀਂ ਪਹਿਲਾਂ ਇਹ ਮੱਖੀਆਂ ਗਿਣ ਲਓ, ਜਿਵੇਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ ਤੇ ਇੱਕ ਸੋਲਾਂ। ਇਹ ਇੱਕ ਮੱਖੀ ਦੇ ਵਿੱਚ ਚਾਰ ਦਾਣੇ ਹੁੰਦੇ ਨੇ ਤੇ ਇਹ ਸੋਲਾਂ ਮੱਖੀਆਂ ਹੋ ਗਈਆਂ। ਦੋ ਸੌ ਬਾਈ ਦੀ ਜਿਹੜੀ ਬੱਲੀ ਹੈ, ਸੋਲਾਂ ਤੇ ਸੋਲਾਂ ਬੱਤੀ, ਬੱਤੀ ਤੇ ਬੱਤੀ ਚੌਂਹਠ। ਇਹ ਐ ਮੰਨ ਲਓ ਵੀ ਜੇ ਆਪਾਂ ਇਹ ਦਾਣਿਆਂ ਦੇ ਹਿਸਾਬ ਨਾਲ ਲਾਈਏ ਤਾਂ ਵੀ ਚੌਂਹਠ ਮਣੀ ਹੋ ਸਕਦੀ ਹੈ, ਪਰ ਪੰਜ ਚਾਰ ਮਣ ਤੁਸੀਂ ਘੱਟ ਹੀ ਲਾਓ ਵੀ ਇਹਦਾ ਜੇ ਐਸਟੀਮੇਟ ਲਾਈਏ ਆਪਾਂ ਵੀ ਸੱਠ ਮਣ ਦੇ ਕਰੀਬ, ਸੱਠ ਇਕਾਹਠ ਮਣ ਦੇ ਕਰੀਬ ਇਹਦਾ ਝਾੜ ਰਹੂਗਾ। ਬਾਕੀ ਤਾਂ ਕੁਦਰਤ ਦੇ ਹੱਥ 'ਚ ਹੈ, ਪਰ ਇਹਦਾ ਝਾੜ ਇੰਨਾ ਕੁ ਇਹਦੇ ਬੱਲੀ ਦੇ ਹਿਸਾਬ ਦੇ ਨਾਲ ਹੈ। ਹੁਣ ਆ ਗਈ ਜੀ ਬੱਲੀ ਇਹ ਅੱਠ ਸੌ ਛੱਬੀ ਦੀ। ਦੇਖੋ ਇਹਦਾ ਬੱਲੀ ਦਾ ਵੀ ਥੋੜ੍ਹਾ ਮੋਟਾ ਫਰਕ ਹੈ, ਥੋੜ੍ਹਾ ਜਿਹਾ ਬੱਲੀ ਵੀ ਇਹ ਥੋੜ੍ਹੀ ਇਹਦੇ ਨਾਲੋਂ ਵੀ ਮੋਟੀ ਲੱਗਦੀ ਹੈ। ਇਹਦੇ ਗਿਣਦੇ ਹਾਂ ਆਪਾਂ ਵੀ ਕਿੰਨੇ ਦਾਣੇ ਨੇਗੇ, ਕਿੰਨੀਆਂ ਮੱਖੀਆਂ ਇਹਦੇ ਵਿੱਚ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ। ਇਹਦੇ ਵਿੱਚ ਅਠਾਰਾਂ ਜੀ, ਅਠਾਰਾਂ ਲਾ ਲਓ ਵੀ ਕੀ ਹਿਸਾਬ ਕਿਤਾਬ ਹੋ ਗਿਆ, ਅਠਾਰਾਂ ਦੇ ਅਠਾਰਾਂ ਛੱਤੀ ਤੇ ਛੱਤੀ ਬਹੱਤਰ। ਇਹ ਐਸਟੀਮੇਟ ਦੇ ਹਿਸਾਬ ਨਾਲ ਵੀ ਜੇ ਆਪਾਂ ਇਹ ਸੱਤਰ ਬਹੱਤਰ ਦਾਣੇ ਇਹਦੇ ਵਿੱਚ ਬਣਦੇ ਆ ਤਾਂ ਤੁਸੀਂ ਐਂ ਲਾਓ ਵੀ ਤਰੇਹਠ ਚੌਂਹਠ ਮਣ ਦਾ ਇਹਦਾ ਇੱਕ ਆਈਡੀਆ ਹੈਗਾ ਅੱਠ ਸੌ ਛੱਬੀ ਦੀ ਜਿਹੜੀ ਬੱਲੀ ਦੇ ਮੁਤਾਬਕ, ਦਾਣਿਆਂ ਦੇ ਮੁਤਾਬਕ। ਇਹ ਇੱਕ ਆਪਾਂ ਐਸਟੀਮੇਟ ਲਾ ਸਕਦੇ ਹਾਂਗੇ ਵੀ ਆਪਣਾ ਝਾੜ ਕਿੰਨਾ ਕੁ ਰਹੂਗਾ, ਪਰ ਜ਼ਿਆਦਾ ਤਾਂ ਇਹ ਦੇਖੋ ਮੌਸਮ 'ਤੇ ਵੀ ਡਿਪੈਂਡ ਆਉਂਦਾ ਹੈ ਅਤੇ ਵੱਡੀ ਗੱਲ ਕੁਦਰਤ ਦੀ ਹੈ ਵੀ ਜੇ ਠੰਡ ਹੋ ਗਈ ਕਿ ਗਰਮੀ ਹੋ ਗਈ ਉਹ 'ਤੇ ਵੀ ਡਿਪੈਂਡ ਹੈ। ਇੱਕ ਮੋਟਾ ਜਿਹਾ ਐਸਟੀਮੇਟ ਹੈਗਾ ਵੀ ਆਪਾਂ ਇਹਦੇ ਕਿਵੇਂ ਇਹਦਾ ਝਾੜ ਆਪਾਂ ਦੇਖ ਸਕਦੇ ਹਾਂ। ਇਹ ਦੇਖ ਲਓ, ਇਹ ਦੋ ਸੌ ਬਾਈ ਦੀ ਬੱਲੀ ਹੈਗੀ, ਇਹ ਅੱਠ ਸੌ ਛੱਬੀ ਦੀ ਹੈ। ਇਹਦੇ ਵਿੱਚ ਮੱਖੀਆਂ ਦੀ ਗਿਣਤੀ ਦੋ ਜ਼ਿਆਦੇ ਹੈ। ਇਹ ਸੋਲਾਂ ਸੀਗੀਆਂ, ਇਹਦੇ ਵਿੱਚ ਅਠਾਰਾਂ ਨੇ। ਹਰੇਕ ਮੱਖੀ ਦੇ ਵਿੱਚ ਚਾਰ ਦਾਣੇ ਹੁੰਦੇ ਆ। ਸੋ ਇਹ ਮੋਟਾ ਜਿਹਾ ਹਿਸਾਬ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤਾਂ ਕਿ ਅੱਗੇ ਵੀਰ ਇਹ ਦੇਖ ਸਕਣ ਵੀ ਕੀ ਝਾੜ ਦਿੰਦੀ ਹੈ ਸਾਡੀ ਕਣਕ ਇੱਕ ਐਸਟੀਮੇਟ ਦੇ ਹਿਸਾਬ ਦੇ ਨਾਲ। ਧੰਨਵਾਦ ਜੀ।